ਖੈਰ ਮੈਂ ਹੜ੍ਹ ਦੀ ਗੱਲ ਕਰ ਰਿਹਾ ਸੀਗਾ ਜੀ, ਹੜ੍ਹ ਦਾ ਕੀ ਮਾਹੌਲ ਹੈ ਉਹ ਵੀ ਥੋੜ੍ਹਾ ਜਿਹਾ ਦੱਸ ਕੇ ਜਾਇਓ।
ਹਾਂਜੀ ਹਾਂਜੀ,
ਪਾਣੀ ਤੇ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ। ਹੂੰ।
ਦੇਖੋ, ਮੈਂ ਰਾਤੀ ਵੀ ਲਿਖਿਆ ਸੀਗਾ, ਮੈਨੂੰ ਮਤਲਬ ਕਿ ਕੁਝ ਐਕਸਪਰਟ ਜਿਹੜੇ ਆ, ਕਈ ਵਾਰ ਉਹ ਮੈਸੇਜ ਕਰ ਦਿੰਦੇ ਨੇ, ਕੋਈ ਚੀਜ਼ ਹੁੰਦੀ ਹੈ, ਕੋਈ ਬੰਦਾ ਆਪਣੇ ਪੱਧਰ ਤੇ ਨਹੀਂ ਕਹਿਣਾ ਚਾਹੁੰਦਾ, ਉਹ ਸਾਡੇ ਰਾਹੀਂ ਕੁਹਾ ਦਿੰਦਾ।
ਜੀ। ਹੂੰ।
ਠੀਕ ਹੈ, ਉਹਨਾਂ ਨੇ ਕਿਹਾ ਸੀਗਾ ਕਿ ਦੇਖੋ, ਗੱਲ ਇਹ ਆ ਕਿ ਤੁਹਾਨੂੰ ਥੋੜ੍ਹਾ ਜਿਹਾ ਸੁਚੇਤ ਕਰ ਦੇਣਾ ਚਾਹੀਦਾ ਗੌਰਮੈਂਟ ਨੂੰ ਵੀ, ਲੋਕਾਂ ਨੂੰ ਵੀ, ਕਿਉਂਕਿ ਆਹ ਡਾਟਾ ਤੇ ਹੁਣ ਰੀਅਲ ਟਾਈਮ ਹੁੰਦਾ ਤੁਹਾਡੇ ਕੋਲ ਆ ਡੈਮਾਂ ਦਾ, ਮਤਲਬ ਜਿਹੜਾ ਆਪਣਾ ਖਤਰੇ ਵਾਲਾ ਨਿਸ਼ਾਨ ਹੁੰਦਾ ਲਗਭਗ ਲਗਭਗ ਉੱਥੇ ਤਕਰੀਬਨ ਆਏ ਪਏ ਨੇ।
ਹੂੰ। ਜੀ। ਹੂੰ।
ਹੋ ਕੀ ਰਿਹਾ ਕਿ ਪਿੱਛੇ ਮੀਂਹ ਬੜੇ ਪਏ ਨੇ, ਪਾਣੀ ਜਿਹੜੇ ਉਹਦੀ ਆਮਦ ਬਹੁਤ ਹੋਈ, ਡੈਮ ਫੁੱਲ ਹੋ ਗਏ, ਹਾਲੇ ਹੋਰ ਪੈ ਗਏ, ਡੈਮ ਜਿਹੜੇ ਫੁੱਲ ਹੋ ਜਾਣਗੇ।
ਜੀ। ਹੂੰ।
ਅਗਾਂਹ ਮੌਨਸੂਨ ਹਾਲੇ ਇੱਕ ਮਹੀਨਾ ਐਕਟਿਵ ਰਹਿ ਸਕਦਾ ਹੈ।
ਹੂੰ।
ਮੌਨਸੂਨ ਦਾ ਸੀਜ਼ਨ ਹੁੰਦਾ ਨਾ, ਉਸ ਤੋਂ ਬਾਅਦ ਇਹ ਓਵਰ ਹੋ ਜਾਂਦਾ, ਤਾਂ ਸਮਝਿਆ ਜਾਂਦਾ, ਆਫੀਸ਼ੀਅਲੀ ਡਿਕਲੇਅਰ ਕੀਤਾ ਜਾਂਦਾ ਕਿ ਮੌਨਸੂਨ ਸੈਸ਼ਨ ਖਤਮ ਹੋ ਗਿਆ, ਸੀਜ਼ਨ ਖਤਮ ਹੋ ਗਿਆ।
ਜੀ ਜੀ। ਜੀ।
ਉਹ ਕਹਿੰਦੇ ਆ ਕਿ ਮੀਂਹਾਂ ਦੀ ਸੰਭਾਵਨਾ ਹੈ ਅਗਸਤ ਆਖਿਰ ਜਾਂ ਸਤੰਬਰ ਦੀ ਸ਼ੁਰੂਆਤ ਦੇ ਵਿੱਚ ਇੱਥੇ ਇਹ ਕਾਂਡ ਹੋ ਸਕਦਾ ਹੈ ਕਿ ਉਧਰੋਂ ਕੁਦਰਤ ਬਹੁਤ ਵੱਡੇ ਪੱਧਰ ਤੇ ਬਾਰਿਸ਼ ਕਰ ਦੇਵੇ ਤੇ ਉਧਰੋਂ ਤੁਹਾਨੂੰ ਮਜਬੂਰਨ ਗੇਟਸ ਖੋਲ੍ਹਣੇ ਪੈਣ।
ਹੂੰ। ਜੀ।
ਉਹ ਜਿਹੜੇ ਫਲੱਡ ਗੇਟ ਖੋਲ੍ਹੇ ਜਾਣਗੇ, ਉਹ ਫਿਰ ਬਹੁਤ ਜ਼ਿਆਦਾ ਮਾਰ ਕਰ ਸਕਦੇ।
ਓ। ਹਾਂਜੀ।
ਦੇਖੋ, ਮੈਂ ਰਾਤੀ ਵੀ ਲਿਖਿਆ ਸੀਗਾ ਕਿ ਬਈ ਮੈਂ ਹਮੇਸ਼ਾ ਇਸ ਮਾਮਲੇ 'ਚ ਤੇ ਦੁਆ ਕਰਾਂਗਾ ਕਿ ਇਹ ਗੱਲ ਕਦੇ ਸਹੀ ਨਾ ਹੋਵੇ, ਅਸੀਂ ਉਹ ਗਲਤ ਹੋਈਏ ਜਿਹੜੇ ਅੰਦਾਜ਼ੇ ਲਾ ਰਹੇ ਆ, ਪਰ ਸਾਨੂੰ ਜਾਂ ਸਾਡੇ ਪ੍ਰਸ਼ਾਸਨ ਨੂੰ ਤਿਆਰ ਰਹਿਣਾ ਚਾਹੀਦਾ ਹੈ।
ਹੂੰ। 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 ਜੀ।
ਠੀਕ ਹੈ ਨਾ ਜੀ, ਤਿਆਰ ਰਹਿਣਾ ਚਾਹੀਦਾ, ਇਹ ਬਹੁਤ ਜ਼ਰੂਰੀ ਆ।
ਤਿਆਰੀ ਦੀ ਤੇ ਜ਼ਰੂਰਤ ਹੈ।
ਕੁਝ ਪਿੰਡ ਤੇ ਡੁੱਬ ਚੁੱਕੇ ਆ, ਸੁਲਤਾਨਪੁਰ ਲੋਧੀ, ਪਠਾਨਕੋਟ, ਮੁਕੇਰੀਆਂ, ਇੱਧਰ ਫਾਜ਼ਿਲਕਾ, ਮਮਦੋਟ ਏਰੀਆ, ਇੱਥੇ ਮਾਰਾਂ ਪੈ ਗਈਆਂ ਨੇ।
ਹੂੰ।
ਸੋ ਗੱਲ ਇਹ ਆ ਕਿ ਭਾਈ ਇਹ ਬਹੁਤ ਜ਼ਰੂਰੀ ਆ ਕਿ ਤਿਆਰੀਆਂ, ਹੁਣ ਡਾਕਟਰ ਬਲਬੀਰ ਹੋਰਾਂ ਨੇ ਕੱਲ੍ਹ ਹੀ ਕਿਹਾ ਕਿ ਸਾਡੀਆਂ ਤਿਆਰੀਆਂ ਮੁਕੰਮਲ ਨੇ।
ਜੀ ਜੀ। ਹੂੰ।
ਅੱਜ ਗੋਇਲ ਸਾਹਿਬ ਵੀ ਇੱਕ ਵੱਡੇ ਚੈਨਲ ਤੇ ਬੋਲ ਰਹੇ ਸਨ।
ਹੂੰ।
ਠੀਕ ਹੈ ਜੀ, ਹੁਣ ਗਾਂਹ ਦੇਖਾਂਗੇ ਆਪਾਂ ਕਿ ਇਹਨਾਂ ਦੀਆਂ ਤਿਆਰੀਆਂ ਜਿਹੜੀਆਂ, ਜਿਹਦੇ ਤੇ ਆਪਾਂ ਅੱਗੇ ਵੀ ਚਰਚਾ ਕੀਤੀ ਆ, ਕਿ ਉਹ ਕਿਸ ਤਰ੍ਹਾਂ ਦੀਆਂ ਮੁਕੰਮਲ ਨੇ ਕਿ ਜਾਂ ਬਿਲਕੁਲ ਉਹ ਕਹਿ ਲਓ ਕਿ
ਕਾਗਜ਼ਾਂ 'ਚ ਜਿਵੇਂ ਮੁਕੰਮਲ ਹੁੰਦੀਆਂ ਨੇ ਅਕਸਰ।
ਹਾਂਜੀ ਹਾਂਜੀ, ਬਿਲਕੁਲ ਉਸ ਪੱਧਰ ਦੀਆਂ।
ਜੀ ਜੀ ਜੀ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਹੜ੍ਹਾਂ ਦੇ ਵਿੱਚ ਅਕਾਲੀ ਦਲ ਵਾਲੇ ਮਦਦ ਕਰ ਰਹੇ ਆ। ਇੱਧਰ ਇੱਕ ਮਿੱਤਰ ਦੱਸ ਰਹੇ ਨੇ ਕਿ ਖਾਲਸਾ ਏਡ ਵਾਲੇ ਵੀ ਮਦਦ ਕਰ ਰਹੇ ਆ ਤੇ ਮਦਦ ਬਣਦੀ ਹੈ ਜਿੱਥੇ ਕਰ ਸਕਦੇ ਆ ਆਪਾਂ।
ਚਲੋ ਜੋ ਵੀ ਮਦਦ ਕਰਦਾ ਜੀ, ਉਹ ਇਨਸਾਨ ਹੈ, ਉਹ ਦਿਆਨਤਦਾਰ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਖਾਲਸਾ ਏਡ ਵਾਲੇ ਆ, ਚਾਹੇ ਤੁਹਾਡੇ ਵਰਗੇ ਜਾਂ ਮੇਰੇ ਵਰਗੇ ਕੋਈ ਕੰਟਰੀਬਿਊਸ਼ਨ ਕਰਦੇ ਆ ਜੀ, ਹੈ ਨਾ, ਉਹ ਸਾਰੇ ਹੀ ਕਹਿ ਲਓ ਕਿ ਇਨਸਾਨ ਨੇ, ਦਿਆਨਤਦਾਰ ਨੇ, ਸਾਰਿਆਂ ਦਾ ਕੰਮ ਕਾਬਲੇ ਤਾਰੀਫ ਹੈ।
ਜੀ। ਹੂੰ। ਕੁਛ ਲੋਕਲ ਲੋਕ ਜਿਹੜੇ, ਬਿਲਕੁਲ ਜੀ। ਹੂੰ। ਜੀ ਜੀ।